ਪ੍ਰਧਾਨ ਦਰਸ਼ਨ ਸਿੰਘ ਜੀ, ਉਹਨਾਂ ਦੇ ਨਾਲ ਸੁਖਦੇਵ ਸਿੰਘ ਜੀ ਪ੍ਰਧਾਨ ਸਾਹਿਬ ਬੀਕੇਯੂ ਕਾਦੀਆਂ ਲੋਕਲ ਇੱਥੋਂ, ਔਰ ਸਾਡੇ ਪ੍ਰਕਿਰਤੀ ਕਲੱਬ ਦੇ ਪ੍ਰਧਾਨ ਜਰਨੈਲ ਸਿੰਘ ਜੀ ਭੁੱਲਰ ਸਾਹਿਬ, ਜੋ ਕਿ ਸਾਡੇ ਸਹਾਰਾ ਕਲੱਬ ਦੇ ਬੜੇ ਸਰਗਰਮ ਮੈਂਬਰ ਨੇ, ਅਤੇ ਸਹਾਰਾ ਕਲੱਬ ਜੀਰਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਮੂਹ ਸਾਥੀ ਇੱਥੇ ਪਹੁੰਚੇ, ਹਰਪਾਲ ਸਿੰਘ ਗਿੱਲ ਜੀ ਪਹੁੰਚੇ, ਜਸਵੰਤ ਸਿੰਘ ਜੀ ਨਾਮਦੇਵ ਵਾਲੇ, ਜਿਨ੍ਹਾਂ ਦੇ ਕੋਈ ਨਾਮ ਜਾਣਦਾ ਨਹੀਂ, ਸਾਡੇ ਕੋਈ ਇਹ ਨਹੀਂ ਕਿ ਨਾਮ ਨਹੀਂ ਜਾਣਦਾ, ਸਾਰੇ ਹੀ ਜਿੰਨੇ ਸਾਡੇ ਸ਼ਖਸੀਅਤਾਂ ਇੱਥੇ ਨਾਮਵਰ ਸ਼ਖਸੀਅਤਾਂ ਨੇ, ਜੂਲਾਈ ਵਾਲੇ ਤੋਂ ਨੇ ਸਾਡੇ ਗੁਰਬਖਸ਼ ਜੀ, ਹਰਬੰਸ ਸੇਖਾ ਜੀ ਨੇ, ਸੋਨੂ ਗੁਜਰਾਲ ਜੀ, ਕਿਹਦਾ ਕਿਹਦਾ ਮੈਂ ਨਾਂ ਲਵਾਂ, ਨਰਿੰਦਰ ਸਿੰਘ ਜੀ ਸਾਡੇ ਹੁਣੇ ਬੋਲ ਕੇ ਗਏ, ਲੈਕਚਰਰ ਰਿਟਾਇਰਡ ਨੇ। ਸਹਾਰਾ ਕਲੱਬ ਦੇ ਵਿੱਚ ਜਿੰਨੇ ਵੀ ਸਹਿਯੋਗੀ ਸੱਜਣ ਨੇ ਸਾਡੇ, ਸਾਰੇ ਹੀ ਪੜ੍ਹੀ ਲਿਖੀ ਜਮਾਤ ਦੇ ਵਿੱਚੋਂ ਨੇ। ਔਰ ਇੱਕ ਗੱਲ ਮੈਂ ਸਪਸ਼ਟ ਪ੍ਰਧਾਨ ਜੀ ਵਾਲੀ ਗੱਲ ਕਰਦਾ ਕਿ ਸਹਾਰਾ ਕਲੱਬ ਜੀਰਾ ਦਾ ਕਿਸੇ ਰਾਜਨੀਤਿਕ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈ। ਦੂਜੀ ਗੱਲ, ਸਹਾਰਾ ਕਲੱਬ ਜੀਰਾ ਦੇ ਜਿਹੜੇ ਮੇਨ ਕਾਰਜ ਨੇ ਉਹ ਸੀ ਐਕਸੀਡੈਂਟ ਕੇਸ, ਮੈਡੀਕਲ ਸਹੂਲਤਾਂ ਦੇਣਾ, ਜਾਂ ਪਿੱਛੇ ਕੁਛ ਕਿਸੇ ਵੀ ਤਰ੍ਹਾਂ ਦੀ ਕੋਈ ਲੋੜ ਲੋੜਵੰਦ ਨੂੰ ਲੋੜ ਪੈ ਜਾਂਦੀ ਹੈ ਤਾਂ ਉਹਦੇ ਨਾਲ ਜਾ ਕੇ ਖੜਨਾ ਮੈਡੀਕਲ ਸਹੂਲਤਾਂ ਵਾਸਤੇ। ਲੇਕਿਨ ਪਿੱਛੇ ਜਦੋਂ ਹੜ੍ਹ ਆਏ ਆ ਉਦੋਂ ਵੀ ਮੈਡੀਕਲ ਕੈਂਪ ਲਾਏ ਅਸੀਂ ਇੱਥੇ। ਬਲੱਡ ਦੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਉਹ ਸਹਾਰਾ ਕਲੱਬ ਨਾਲ ਸੰਪਰਕ ਕਰ ਸਕਦਾ, ਅਸੀਂ ਬਲੱਡ ਅਰੇਂਜ ਕਰਾਉਂਦੇ ਆ। ਮਤਲਬ ਇਸ ਤਰ੍ਹਾਂ ਦੇ ਕੰਮ ਸਾਡੇ ਸਹਾਰਾ ਕਲੱਬ ਦੇ ਸੀ। ਲੇਕਿਨ ਜਦੋਂ ਕਿਤੇ ਕੋਈ ਇਸ ਤਰ੍ਹਾਂ ਦੀ ਕੁਦਰਤੀ ਆਫਤ ਆਉਂਦੀ ਹੈ ਤਾਂ ਉਸ ਟਾਈਮ ਸਾਡੇ ਸਹਾਰਾ ਕਲੱਬ ਦੇ ਮੈਂਬਰ ਸਾਹਿਬਾਨ ਵੀ ਸਾਡੀ ਸੰਗਤ ਦੇ ਨਾਲ, ਸਾਡੇ ਭਰਾਵਾਂ ਦੇ ਨਾਲ ਖੜਦੇ ਆ। ਔਰ ਇਹ ਜਿਹੜੀਆਂ ਸੇਵਾਵਾਂ ਅਸੀਂ ਆਪਦੇ ਕੋਲੋਂ ਬਿਲਕੁਲ ਕੁਝ ਨਹੀਂ ਕਰਦੇ, ਅਸੀਂ ਤਾਂ ਇੱਕ ਜ਼ਰੀਆ ਹੈ। ਸਿਰਫ ਗੁਰੂ ਸਾਹਿਬ ਨੇ ਸਾਡੀ ਸੇਵਾ ਲਾਈ ਆ, ਸਾਡੀ ਡਿਊਟੀ ਲਾਈ ਆ, ਅਸੀਂ ਤਾਂ ਸਿਰਫ ਉਸ ਸੇਵਾ ਨੂੰ ਅੱਗੇ ਨਿਭਾਉਣ ਵਾਸਤੇ ਆਉਂਦੇ ਆ। ਅੱਜ ਹੁਣੇ ਪ੍ਰਧਾਨ ਜੀ ਨੇ ਗੱਲ ਕੀਤੀ ਕਿ ਬੋਤੀਆਂ ਵਾਲਾ ਤੋਂ ਸਾਡੇ ਸਿੰਘ ਬੈਠੇ ਨੇ, ਇਹਨਾਂ ਨੇ ਅੱਜ ਸਵੇਰੇ ਜਦੋਂ ਗੱਲ ਚੱਲੀ ਤਾਂ ਛਿਆਲੀ ਹਜ਼ਾਰ ਰੁਪਏ ਅੱਜ ਇਹਨਾਂ ਨੇ ਕੀਤਾ। ਸਾਡੇ ਸੰਤੂ ਵਾਲਾ ਤੋਂ ਨੌਜਵਾਨ ਟੀਮ ਬੈਠੀ ਹੈ, ਹਰ ਟਾਈਮ ਮਤਲਬ ਇਸ ਸਹਾਇਤਾ ਵਾਸਤੇ ਸਾਡੇ ਨਾਲ ਹਮੇਸ਼ਾ ਖੜੇ ਹੁੰਦੇ ਆ। ਸੋ ਅਸੀਂ ਕੁਝ ਨਹੀਂ ਆ, ਅਸੀਂ ਤਾਂ ਲੋਕਾਂ ਤੋਂ ਪੈਸਾ ਇਕੱਤਰ ਕਰਕੇ ਉਹ ਸਾਨੂੰ ਕਿਉਂ ਦਿੰਦੇ ਆ, ਉਹਨਾਂ ਨੂੰ ਪਤਾ ਕਿ ਜਿਹੜੀ ਸੇਵਾ ਅਸੀਂ ਇਹਨਾਂ ਦੇ ਕੋਲ ਪਹੁੰਚਾਤੀ ਉਹ ਬਿਲਕੁਲ ਸਹੀ ਹੱਥਾਂ ਦੇ ਵਿੱਚ ਜਾਊਗੀ। ਪੈਸਾ ਦੇਣ ਵਾਲਿਆਂ ਦੀ ਕੋਈ ਕਮੀ ਨਹੀਂ ਹੈ, ਲੇਕਿਨ ਇਹ ਗੱਲ ਵੇਖੀ ਜਾਂਦੀ ਹੈ ਕਿ ਜਿੱਥੇ ਅਸੀਂ ਪੈਸਾ ਦਿੰਦੇ ਹਾਂ ਕਿ ਉਹ ਸਹੀ ਟਿਕਾਣੇ ਤੇ ਜਾਂਦਾ। ਇਸ ਸਹਾਇਤਾ ਵਿੱਚ ਵੀ ਸਾਡੇ ਕੋਲ ਗੁਰਜੰਟ ਸਿੰਘ ਜੀ ਮਨਸੂਰ ਦੇਵਾ ਤੋਂ ਕੈਨੇਡਾ 'ਚ ਬੈਠੇ ਨੇ, ਸਾਡੇ ਜੱਗਾ ਕੈਨੇਡਾ ਬੈਠੇ ਨੇ, ਕਰਮਜੀਤ ਸਿੰਘ ਖੋਸਾ ਕੋਠੇ ਅੰਬਰਾਰ ਤੋਂ ਪੰਜਾਹ ਹਜ਼ਾਰ ਦੀ ਸੇਵਾ ਸਾਨੂੰ ਉਹਨਾਂ ਨੇ ਪਾਈ ਆ। ਬਹੁਤ ਵੱਡੀਆਂ ਸੇਵਾਵਾਂ ਸਾਨੂੰ ਸਾਡੇ ਐਨ ਆਰ ਆਈ ਵੀਰਾਂ ਨੇ ਕੀਤੀਆਂ, ਸਾਡੇ ਲੋਕਲ ਸਾਥੀਆਂ ਨੇ ਕੀਤੀਆਂ। ਉਹਨਾਂ ਸੇਵਾਵਾਂ ਨੂੰ, ਉਹਨਾਂ ਦੇ ਜਿਹੜੇ ਦਸਵੰਧ ਦੇ ਪੈਸਿਆਂ ਨੂੰ ਅਸੀਂ ਤੁਹਾਡੇ ਕੋਲ ਲੈ ਕੇ ਇੱਥੇ ਆਏ ਹਾਂ। ਸੋ ਸਾਨੂੰ ਉਮੀਦ ਹੈ ਕਿ ਜਿਵੇਂ ਪ੍ਰਧਾਨ ਜੀ ਨੇ ਕਿ ਪਹਿਲਾਂ ਕਿਹਾ ਕਿ ਜਿੰਨੇ ਵੀ ਸਾਥੀਆਂ ਦੀ ਅਸੀਂ ਸੇਵਾ ਕਰ ਸਕੇ ਕਰਾਂਗੇ।
ਵੀਹ ਬੋਰੀਆਂ ਅਸੀਂ ਪਹਿਲਾਂ ਵੀ ਕੁਝ ਸਾਥੀਆਂ ਨੂੰ ਪਹੁੰਚਦੀ ਕਰ ਚੁੱਕੇ ਹਾਂ, ਇੱਕ ਸੌ ਪੰਤਾਲੀ ਬੈਗ ਅੱਜ ਲੈ ਕੇ ਆਏ ਹਾਂ। ਫਿਰ ਵੀ ਮਾਸਟਰ ਲਖਵੀਰ ਸਿੰਘ ਜੀ ਬੈਠੇ ਆ, ਸਾਨੂੰ ਪ੍ਰਧਾਨ ਜੀ ਬੈਠੇ ਆ ਦਰਸ਼ਨ ਸਿੰਘ ਜੀ, ਸਾਨੂੰ ਸਹਾਰਾ ਕਲੱਬ ਜੀਰਾ ਨੂੰ ਕਦੇ ਵੀ ਕੋਈ ਡਿਊਟੀ ਲਾਉਣਗੇ ਕਿ ਸਾਨੂੰ ਇੰਨੇ ਬੈਗ ਦੀ ਹੋਰ ਲੋੜ ਹੈਗੀ ਜਾਂ ਇਸ ਤਰ੍ਹਾਂ ਦੀ ਲੋੜ ਹੈਗੀ ਆ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਉਸ ਜਿਹੜੀਆਂ ਸੇਵਾਵਾਂ ਤੇ ਖਰੇ ਉਤਰਨ ਦੀ ਕੋਸ਼ਿਸ਼ ਕਰੀਏ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਕੁਝ ਨਹੀਂ ਕਰਨ ਵਾਲੇ, ਜੋ ਕੁਝ ਕਰਵਾਉਂਦਾ ਪਰਮੇਸ਼ਰ ਕਰਵਾਉਂਦਾ। ਸਾਨੂੰ ਉਹਨੇ ਸਹਾਰਾ ਕਲੱਬ ਨੂੰ ਇੱਕ ਜ਼ਰੀਆ ਬਣਾਇਆ ਕਿ ਅਸੀਂ ਉਸ ਜ਼ਰੀਏ ਦੇ ਰਾਹੀਂ ਤੁਹਾਡੇ ਕੋਲੇ ਕੁਝ ਸੇਵਾਵਾਂ ਲੈ ਕੇ ਆਏ ਹਾਂ। ਸਾਡੀਆਂ ਇਹਨਾਂ ਕੁ ਸੇਵਾਵਾਂ ਨੂੰ ਸਾਡੀਆਂ ਨੂੰ ਪ੍ਰਵਾਨ ਕਰਿਓ। ਸੋ ਸਾਰੇ ਕਿਸਾਨ ਵੀਰਾਂ ਦਾ ਜਿੰਨੇ ਵੀ ਇੱਥੇ ਆਏ ਆ, ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਨੌਬਤ ਨਾ ਆਵੇ। ਤੇ ਅੱਜ ਅਸੀਂ ਇੱਥੇ ਸਹਾਰਾ ਕਲੱਬ ਵੱਲੋਂ ਆਏ ਆ, ਅੱਗੇ ਤੋਂ ਤੁਸੀਂ ਸਾਰੇ ਲੋਕਾਂ ਦੇ ਸਹਾਰਾ ਬਣ ਕੇ ਇਹਨਾਂ ਲੋਕਾਂ ਦੇ ਵਿੱਚ ਵਿਚਰੋ। ਵੈਸੇ ਜਿੰਨਾ ਕੁਝ ਤੁਸੀਂ ਸੰਤਾਪ ਹੰਢਾਇਆ, ਬਹੁਤ ਤਕੜੇ ਹੋ ਤੁਸੀਂ, ਬੜੇ ਵੱਡੇ ਹਿਰਦੇ ਵਾਲੇ ਹੋ ਤੁਸੀਂ। ਸਾਡੇ ਕੋਲ ਕੁਝ ਸਾਥੀ ਇੱਥੇ ਮਿਲੇ ਆ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਇਹਨਾਂ ਸਾਥੀਆਂ ਨੂੰ ਦਿਓ। ਇਸ ਤਰ੍ਹਾਂ ਦਾ ਜਿਗਰਾ ਹੋਣਾ ਚਾਹੀਦਾ। ਸੋ ਸਾਥੀਆਂ ਨੂੰ ਬੇਨਤੀ ਇੱਕ ਹੋਰ ਵੀ ਕਰਦੇ ਹਾਂ ਕਿ ਜਿਨ੍ਹਾਂ ਵੀਰਾਂ ਨੂੰ ਪਹਿਲਾਂ ਕੋਈ ਰਾਸ਼ਨ ਜਾਂ ਇਹ ਚੀਜ਼ਾਂ ਮਿਲ ਗਈਆਂ, ਉਹ ਦੁਬਾਰਾ ਲੈਣ ਵਾਸਤੇ ਨਾ ਆਇਆ ਜੋ ਉਹ ਇਹ ਕਹੋ ਕਿ ਭਾਈ ਫਲਾਨਾ ਸਾਥੀ ਰਹਿ ਗਿਆ, ਆਪਾਂ ਉਹਦੀ ਪੂਰੀ ਕਰੀਏ। ਅਸੀਂ ਕੋਸ਼ਿਸ਼ ਕਰਾਂਗੇ ਲਖਵੀਰ ਸਿੰਘ ਜੀ ਹੋਣਾਂ ਨਾਲ ਮਿਲ ਕੇ ਜਿੰਨਾ ਕੁ ਅਸੀਂ ਸਹਿਯੋਗ ਕਰਦੇ ਹੋਏ ਕਿ ਤੁਹਾਡੇ ਸਾਥੀਆਂ ਦੀ ਸਾਰਿਆਂ ਦੀ ਕਣਕ ਜਿਹੜੀ ਉਹ ਬਿਜਾਨ ਕਰਵਾਵਾਂਗੇ ਅਸੀਂ। ਸੋ ਜਿੰਨਾ ਸਹਿਯੋਗ ਅਸੀਂ ਅੱਜ ਲੈ ਕੇ ਆਏ ਆ ਇੰਨਾ ਕੁ, ਬਾਕੀ ਅੱਗੇ ਤੋਂ ਵੀ ਜੋ ਵੀ ਸਾਡੀ ਡਿਊਟੀ ਸਹਾਰਾ ਕਲੱਬ ਦੀ ਹੋਊਗੀ, ਮੈਂ ਆਪਦੀ ਸਮੁੱਚੀ ਟੀਮ ਦੇ ਨਾਲ, ਕਿਸਾਨ ਯੂਨੀਅਨ ਦੇ ਨਾਲ ਮਿਲ ਕੇ ਅਸੀਂ ਉਹ ਤੁਹਾਡੀ ਪੂਰਤੀ ਕਰਨ ਦੀ ਕੋਸ਼ਿਸ਼ ਕਰਾਂਗੇ। ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੁਲਾਓ ਫਤਿਹ। ਵਾਹਿ।